ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਐ ਦੀ ਵੀਰੇ ਮੱਝ ਤੇ ਨਾਲ ਕੱਟੀ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਸੇਖਾ ਜੀ,
ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
98157 ਜੀ 11426।
98157 114 26।
11426 ਜੀ। 26 ਜੀ।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਹੋਈ ਆ ਹੁਣੇ?
ਇਹ ਤੀਜਾ ਸੂਆ ਸੂਈ ਵੀ ਜੀ।
ਤੀਜਾ ਸੂਆ ਸੂਈ ਹੋਈ ਆ। ਦੁੱਧ ਕਿੰਨਾ ਦਿੰਦੀ ਆ ਹੁਣ?
ਇਹ 4 ਕਿਲੋ ਹੈ ਜੀ ਥੱਲੇ।
2 ਕਿਲੋ ਟਾਈਮ ਦਾ।
ਹਾਂਜੀ ਹਾਂ, ਟਾਈਮ ਦਾ।
ਤੇ ਜਿਹੜਾ ਬੱਚਾ ਆਪਾਂ ਨਾਲ ਇਹਦੇ ਕੱਟੀ ਇਸੇ ਦੀ ਆ?
ਹਾਂਜੀ ਹਾਂ, ਕੱਟੀ ਇਸੇ ਦੀ ਹੈ ਜੀ।
ਲਗਭਗ ਹੋ ਗਿਆ ਲੱਗਦਾ 10 11 ਮਹੀਨੇ ਸੂਈ ਨੂੰ।
ਹਾਂਜੀ, 11 ਮਹੀਨੇ ਹੋ ਗਏ, 12ਵਾਂ ਮਹੀਨਾ ਲੱਗ ਗਿਆ ਜੀ।
ਠੀਕ ਹੈ, ਹੁਣ ਮਿਲਦੀ ਕਿਵੇਂ ਆ?
ਚਾਰ ਦੀ ਮਿਲਦੀ ਹੈ।
ਮੰਨ ਲਾ ਬੱਚੇ ਤੋਂ ਛੁੱਟੀ ਵੀ ਆ ਹੁਣ।
ਹਾਂਜੀ ਹਾਂ, ਬੱਚੇ ਦੀ ਛੁੱਟੀ ਹੈ।
ਠੀਕ ਹੈ, ਤਾਜੀ ਥੱਲੇ ਕਿੰਨਾ ਦੁੱਧ ਸੀਗਾ ਥੱਲੇ?
ਇਹਦੇ ਥੱਲੇ 16 17 ਕਿਲੋ ਜੀ।
ਠੀਕ ਹੈ, ਹੁਣ ਗੱਭਣ ਹੋਈ ਹੈ ਕਿ ਨਹੀਂ ਹੋਈ?
ਨਹੀਂ ਹੋਈ ਗਈ ਇਹ, ਜਾਣੀ ਕਿ ਮੰਨ ਕੇ ਵੀ 28 29 ਦਾ ਟੀਕਾ ਭਰਾਇਆ ਵਾ, ਦੋ ਟੀਕੇ ਭਰਾਏ ਹੋਏ ਨੇ।
ਠੀਕ ਹੈ, ਦੇਣੀ ਕੁਛ ਹੋਇਆ ਹਾਲੇ ਭਰਾ ਨੂੰ? ਠੀਕ ਹੈ।
ਹਾਂਜੀ, ਕੁਛ ਦਿਨ ਹੀ ਹੋਏ ਨੇ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਖਾਲੀ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂ।
ਚੋਣ ਚਵਾ ਧਾਰਾਂ ਦੀ ਓਕੇ ਆ?
ਹਾਂਜੀ ਹਾਂ, ਓਕੇ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ 82,000, ਮੁੱਲ 82,000 ਕਰਦੇ ਜੀ।
ਕੱਟੀ ਦੇ ਸਮੇਤ?
ਹਾਂਜੀ, ਕੱਟੀ ਸਮੇਤ। ਜੇ ਕੱਟੀ ਛੱਡ ਕੇ ਜਾਣੀ ਉਹ ਅਗਲੇ ਨੇ 20 20,000 ਰੁਪਏ ਆਪਾਂ ਲੈਸ ਕਰ ਦਾਂਗੇ।
ਠੀਕ ਹੈ। ਠੀਕ ਹੈ, ਕੱਲੀ ਮੈਂਹ ਦਾ ਮੰਨ ਕੇ ਚਲੋ ਭਾਅ 60,000 ਰੁਪਈਆ।
ਹਾਂਜੀ ਹਾਂ।
60 ਚੋਂ ਮਾਨਤਾਨ ਹੋ ਜਾਊਗਾ?
ਹਾਂਜੀ ਹਾਂ।
ਠੀਕ ਹੈ, ਜੇ ਕੱਟੀ ਲੈਣੀ ਪਸੰਦ ਕਰਦਾ ਨਾਲ 20 ਦੀ ਆਪਾਂ ਕੱਟੀ ਹੈਗੀ।
ਹਾਂਜੀ ਹਾਂ।
ਠੀਕ ਹੈ, ਕੱਟੀ ਦੇ ਥਾਂ ਤੁਹਾਨੂੰ ਸਹੀ ਹੈ ਪੂਰੇ?
ਹਾਂਜੀ ਹਾਂ, ਓਕੇ ਨਹੀਂ।
ਠੀਕ ਹੈ, ਤੇ 4 ਕਿਲੋ ਦੁੱਧ ਮਤਲਬ ਚਾਰ ਤੇ ਮਿਲ ਜੇ ਵਧੀਆ ਹੁਣ?
ਚਾਰ ਤੇ ਮਿਲਦੀ ਦੋਨੋਂ ਟਾਈਮ।
2 ਕਿਲੋ ਸਵੇਰੇ ਤੇ 2 ਸ਼ਾਮ ਨੂੰ।
ਹਾਂਜੀ ਹਾਂ। ਦੁੱਧ ਇਹਦਾ ਜ਼ਿਆਦਾ ਹੁਣ ਜਾਣੀ ਕਿ ਡੋਕਾ ਕਰਕੇ ਥੋੜੀ ਟੁੱਟੀ ਹੋਈ ਦੁੱਧ ਇਹ।
ਠੀਕ ਹੈ, ਮਤਲਬ ਥੋੜੀ ਆਪਾਂ ਲੇਟ ਗੱਭਣ ਕਰਾਈ ਹੈਗੀ।
ਹਾਂ, ਨਹੀਂ ਲੇਟ ਨਹੀਂ, ਜਾਣੀ ਕਿ ਮੰਨ ਕੇ ਚੱਲ ਆਪਾਂ ਤਾਂ ਮਾਲਕ ਤੋਂ ਲੈ ਕੇ ਆਏ ਸੀ ਇਹਨੂੰ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਉਦੋਂ ਬਾਅਦ ਜਾਣੀ ਕਿ ਮੰਨ ਕੇ ਚੱਲ ਵੀ ਆਪਣੇ ਕੋਲ ਆ ਕੇ ਨਵੀਂ ਹੋ ਗਈ, ਉਹਨਾਂ ਕੋਲ ਨਵੀਂ ਨਹੀਂ ਹੋਈ ਮੈਂਹ ਇਹ।
ਠੀਕ ਹੈ, ਔਰ ਗੌਰ ਗੁਰੂ ਮਤਲਬ ਨਹੀਂ ਹੈ ਨਹੀਂ ਸੀ।
ਹਾਂਜੀ, ਗੌਰ ਨਹੀਂ ਕਰੀ ਮਾਲਕਾਂ ਨੇ।
ਸੋ ਪਰ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਥੋੜਾ ਜਿਹਾ ਨਾਮ ਮਾਤਰ ਜ਼ਰੂਰ ਖੁੱਲਾ, ਪਰ ਅਸਲ ਦੁੱਧ ਵਾਲੀ ਮੈਂਹ ਆ। ਕੋਈ ਵੀ ਚਾਹੁੰਦਾ ਹੋਵੇਗਾ ਆਪਾਂ ਦੁੱਧ ਪੀ ਲਾਂਗੇ, ਨਾਲੇ ਇਹਨੂੰ ਪਾਲਣੀ ਹੋਵੇ, ਤਿਆਰ ਕਰਨੀ ਹੋਵੇ ਤਾਂ ਤੁਸੀਂ ਤਿਆਰ ਕਰ ਸਕਦੇ ਹੋ। 60,000 ਰੁਪਏ ਕੱਲੀ ਮੈਂਹ ਦੀ ਕੀਮਤ ਆ। ਸੋ ਸਿੰਗ ਮੂੰਹ ਮੱਥਾ ਦੇਖੋ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਸੋ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਚੰਗੀ ਜਿੰਦ ਜਾਨ ਵਾਲੀ ਵਧੀਆ ਮੈਂਹ ਆ। ਤੇ ਨਾਲ ਹੈਗੀ ਇਹਦੇ ਕੱਟੀ। ਕੱਟੀ ਵੀਰੇ ਪਤਾ ਕੁਛ ਕਿਹੜੇ ਟੀਕੇ ਦੀ ਆ?
ਕੋਹੇ ਨੂਰ ਦੀ।
ਠੀਕ ਹੈ, ਲਕਸ਼ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਦੀ ਕੱਟੀ ਆ। ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸੋਹਣਾ ਕੱਟੀ ਮੋੜਦੀ ਤੁਰੀ ਆਉਂਦੀ ਆ। 20,000 ਰੁਪਏ ਸਿਰਫ ਮੰਨ ਕੇ ਚਲੋ ਕੱਟੀ ਦੀ ਕੀਮਤ ਆ ਗਈ। ਤੇ ਕੱਟੀ ਦੇ ਮਿਲਕ ਵੇਨ ਵਗੈਰਾ ਦੇਖੀ ਆਪਾਂ, ਸੋਹਣੀ ਕੱਟੀ ਆ, ਜਿਹੜਾ ਵੀਰ ਪਾਲ ਲੂਗਾ ਚੰਗੇ ਮੰਨ ਕੇ ਚਲੋ ਵਧੀਆ ਝੋਟੀ ਅੱਗੇ ਤਿਆਰ ਹੋਣ ਲਈ। ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਪੈ ਗਿਆ। ਸੋ ਕਿਸੇ ਵੀਰ ਦੇ ਮੱਝ ਜਾਂ ਕੱਟੀ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।